ਉਡੀਕਾਂ ਤੇਰੀਆਂ, ਦਿਲ ਆਵੇ ਚੈਨ ਨਾ। ਚਰਨੀਂ ਝੁਕਾਏ ਦਾਤਾ ਰੀਝਾਂ ਮੇਰੀਆਂ, ਮਿਟਦੇ ਵੀ ਨੈਣ ਨਾ।
ਓ ਦਾਤਾ ਮੇਰਾ ਦਿਲ ਤਾਨਿਆਂ ਨੇ ਖਾ ਲਿਆ, ਤੂੰ ਤਾਂ ਸੀਨੇ ਠਾਰ ਦੇ। ਭਾਈ ਬੱਲਾ ਆਖੇ ਮੀਰ ਪੀਰੀ ਵਾਲਿਆ, ਆਣ ਕੇ ਦੀਦਾਰ ਦੇ।
ਆਖਦਾ ਬੁੱਤਾਂ ਨੂੰ ਪੂਜ ਲੋਕ ਮਰੇ ਨੇ, ਜਿਨ੍ਹਾਂ ਨੂੰ ਭੁਲੇਖੇ ਨੇ। ਮੈਂ ਤਾਂ ਸਾਹਿਬਾ ਤਰਲੇ ਬਥੇਰੇ ਕਰੇ ਨੇ, ਹੜ ਕੇ ਸਲੇਖੇ ਨੇ।
ਝੱਲੀਆਂ ਮੁਸੀਬਤਾਂ ਕਸਟ ਝੱਲਿਆ, ਤੂੰ ਮੇਰਾ ਮਨ ਨੂੰ ਮਾਰ ਦੇ। ਭਾਈ ਬੱਲਾ ਆਖੇ ਮੀਰ ਪੀਰੀ ਵਾਲਿਆ, ਆਣ ਕੇ ਦੀਦਾਰ ਦੇ।
ਕੋੜ੍ਹਿਆਂ ਦੇ ਕੋੜ੍ਹ ਤੇਰੇ ਦਰ ਤੋਂ ਹਟੇ, ਹੋ ਗਏ ਸਾਧ ਚੋਰਾਂ ਤੋਂ। ਪਾਪੀਆਂ ਨੇ ਪਾਪ ਛੱਡ ਰਾਮ ਜੀ ਰਟੇ, ਪੁੱਛ ਲਿਆ ਮੈਂ ਹੋਰਾਂ ਤੋਂ।
ਆਖਦੇ ਨੇ ਜਾਂਦਾ ਨੀ ਵਕਤ ਟਾਲਿਆ, ਆਖਦੇ ਨੇ ਜਾਂਦਾ ਨੀ ਵਕਤ ਟਾਲਿਆ, ਕਿ ਦੁਖੀਏ ਪੁਕਾਰ ਦੇ। ਭਾਈ ਬੱਲਾ ਆਖੇ ਮੀਰ ਪੀਰੀ ਵਾਲਿਆ, ਆਣ ਕੇ ਦੀਦਾਰ ਦੇ।
ਪਲਾਂ ਚ।